ਫਾਜ਼ਿਲਕਾ ਦੇ ਰਾਜਾ ਸਿਨੇਮਾ ਰੋਡ ਤੇ ਪੈੜੀਵਾਲ ਧਰਮਸ਼ਾਲਾ ਦੇ ਨੇੜੇ ਘਰ ਦੇ ਬਾਹਰ ਚੂਹਾ ਛੱਡਣ ਨੂੰ ਲੈ ਕੇ ਹੋ ਗਿਆ ਹੰਗਾਮਾ, ਇੱਕ ਵਿਅਕਤੀ ਹੋਇਆ ਜ਼ਖਮੀ, ਸਿਵਲ ਹਸਪਤਾਲ ਦੇ ਵਿੱਚ ਕਰਵਾਇਆ ਭਰਤੀ। ਫਾਜ਼ਿਲਕਾ ਦੇ ਰਾਜਾ ਸਿਨੇਮਾ ਰੋਡ ਤੇ ਪੈੜੀਵਾਲ ਧਰਮਸ਼ਾਲਾ ਦੇ ਨੇੜੇ ਘਰ ਦੇ ਬਾਹਰ ਚੂਹਾ ਛੱਡਣ ਨੂੰ ਲੈ ਕੇ ਹੰਗਾਮਾ ਹੋ ਗਿਆ, ਜਿਸ ਦੇ ਵਿੱਚ ਇੱਕ ਵਿਅਕਤੀ ਜ਼ਖਮੀ ਹੋ ਗਿਆ, ਜਿਸ ਨੂੰ ਉਪਚਾਰ ਦੇ ਲਈ ਫਾਜ਼ਿਲਕਾ ਦੇ ਸਿਵਲ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ। ਜਾਣਕਾਰੀ ਦਿੰਦੇ ਹੋਏ ਰੋਬਿਨ ਹੁੱਡ ਆਰਮੀ ਦੇ ਪ੍ਰਧਾਨ ਆਨੰਦ ਜੈਨ ਨੇ ਦੱਸਿਆ ਕਿ ਉਹਨਾਂ ਦੇ ਘਰ ਦੇ ਨੇੜੇ ਇੱਕ ਜਰਮਨੀ ਤੋਂ ਪਰਿਵਾਰ ਆਇਆ ਹੋਇਆ ਹੈ ਅਤੇ ਉਹਨਾਂ ਦੇ ਘਰ ਦੇ ਵਿੱਚ ਇੱਕ ਪ੍ਰਵਾਸੀ ਵਿਅਕਤੀ ਨੌਕਰੀ ਕਰਦਾ ਹੈ, ਜਿਸ ਦੇ ਵੱਲੋਂ ਉਹਨਾਂ ਦੇ ਘਰ ਦੇ ਬਾਹਰ ਇੱਕ ਚੂਹਾ ਛੱਡਿਆ ਜਾ ਰਿਹਾ ਸੀ, ਜਿਸ ਨੂੰ ਰੋਕਣ ਤੇ ਉਸ ਦੇ ਵੱਲੋਂ ਉਹਨਾਂ ਦੇ ਨਾਲ ਲੜਾਈ ਝਗੜਾ ਸ਼ੁਰੂ ਕੀਤਾ ਗਿਆ ਅਤੇ ਕੁੱਟਮਾਰ ਕੀਤੀ ਗਈ, ਜਿਸ ਦੇ ਵਿੱਚ ਉਹਨਾਂ ਦੇ ਪਿਤਾ ਜ਼ਖਮੀ ਹੋ ਗਏ ਹਨ, ਜਿਨ੍ਹਾਂ ਨੂੰ ਉਪਚਾਰ ਦੇ ਲਈ ਫਾਜ਼ਿਲਕਾ ਦੇ ਸਿਵਲ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ। ਇਸ ਸੰਬੰਧੀ ਉਹਨਾਂ ਵੱਲੋਂ ਪੂਰੀ ਜਾਣਕਾਰੀ ਮੀਡੀਆ ਦੇ ਨਾਲ ਸਾਂਝੀ ਕੀਤੀ ਗਈ ਹੈ।
ਐਕਚੁਅਲੀ ਸਾਡੇ ਘਰ ਕੋਲ ਕੋਈ ਜਰਮਨ ਤੋਂ ਆਏ ਹੋਏ ਨੇ ਤੇ ਉਹਨਾਂ ਨੇ ਕੋਈ ਭਈਆ ਰੱਖਿਆ ਹੋਇਆ ਹੈ, ਜਿਹਦੀ ਕੋਈ ਵੈਰੀਫਿਕੇਸ਼ਨ ਵੀ ਨਹੀਂ ਹੋ ਰੱਖੀ, ਨਾ ਕੋਈ ਡਾਕੂਮੈਂਟ ਥਾਣੇ 'ਚ ਹਜੇ ਦਿੱਤੇ ਹੋਏ ਉਹਨਾਂ ਨੇ। ਤੇ ਉਹ ਸਾਡੇ ਘਰ ਕੋਲ ਚੂਹਾ ਛੱਡਣ ਆ ਰਿਹਾ ਸੀ ਤੇ ਪਾਪਾ ਨੇ ਉਹਨੂੰ ਸਮਝਾਇਆ ਕਿ ਇੱਥੇ ਨਾ ਛੱਡੋ, ਕਿਉਂਕਿ ਸਾਡੇ ਘਰਾਂ 'ਚ ਨੁਕਸਾਨ ਕਰਦੇ ਨੇ, ਕਿਧਰੇ ਹੋਰ ਛੱਡ ਆਓ। ਤੇ ਪਾਪਾ ਉਹਨਾਂ ਦੇ ਘਰੇ, ਉਹਨਾਂ ਨੂੰ ਘਰੇ ਦੱਸਣ ਗਏ ਵੀ ਐਵੇਂ ਐਵੇਂ ਨਾ ਤੁਸੀਂ ਕਰਾਇਆ ਕਰੋ। ਤੇ ਉਸ ਤੋਂ ਬਾਅਦ ਬਹਿਸ ਵਾਹਵਾ ਹੋ ਗਈ। ਜਿਹੜਾ ਭਈਆ ਉਹਨਾਂ ਨੇ ਰੱਖਿਆ ਹੋਇਆ ਸੀ, ਉਹਨਾਂ ਨੂੰ ਪਤਾ ਨਹੀਂ ਕੀ ਡਾਊਟ ਹੋਇਆ, ਕੁਝ ਹੋਇਆ ਤੇ ਉਹਨੇ ਲੜਾਈ ਕਰਨੀ ਸ਼ੁਰੂ ਕਰਤੀ ਤੇ ਫਾਦਰ ਸਾਹਿਬ ਦੇ ਮਤਲਬ ਸਿਰ ਤੇ ਵੱਜੀਆਂ ਨੇ ਤੇ ਨਾਲੇ ਉਂਗਲਾਂ ਤੇ ਵੀ ਵੱਜੀਆਂ ਨੇ, ਜਿਹਦੇ ਤੇ ਹਲੇ ਸੋਜਿਸ਼ ਆਈ ਹੋਈ ਹੈ ਤੇ ਹੱਥ ਪ੍ਰੋਪਰਲੀ ਹਲੇ ਕੰਮ ਕਰ ਨਹੀਂ ਰਿਹਾ। ਤੇ ਅਸੀਂ ਹੁਣ ਹਸਪੀਟਲ ਆਏ ਹਾਂ ਫਸਟ ਏਡ ਵਗੈਰਾ ਕਰਵਾਉਣ ਵਾਸਤੇ। ਮੇਨ ਤਾਂ ਗੱਲ ਜੀ ਉਹੀ ਹੈ ਕਿ ਦੇਖੋ, ਉਹ ਆਪਦੇ ਘਰੋਂ ਸਾਡੇ ਘਰ ਵੱਲ ਛੱਡ ਦੇਣਗੇ, ਨੁਕਸਾਨ ਤਾਂ ਕਰਨਗੇ ਜੀ। ਤੇ ਇਹੀ ਸਮਝਾਉਣਾ ਸਾਡਾ ਮੋਟਿਵ ਸੀ ਕਿ ਇੱਥੇ ਨਾ ਛੱਡੋ, ਕਿਤੇ ਹੋਰ ਛੱਡ ਦਿਓ। ਅਸੀਂ ਤਾਂ ਉਹਨਾਂ ਦੇ ਘਰੇ ਗਏ ਸੀ ਬਲਕਿ ਪਿਆਰ ਨਾਲ ਗੱਲ ਕਰਨ ਵਾਸਤੇ ਕਿ ਇਹ ਕਿਧਰੇ ਹੋਰ ਛੱਡਤਾ ਕਰੋ ਤਾਂ ਕਿ ਇਹੋ ਜਿਹੀ ਕੋਈ ਦਿੱਕਤ ਨਾ ਹੋਵੇ, ਨਾ ਸਾਨੂੰ ਹੋਵੇ, ਨਾ ਕਿਸੇ ਹੋਰ ਨੂੰ ਹੋਵੇ। ਲੇਕਿਨ ਜਿਹੜਾ ਉਹ ਭਈਆ ਉਹਨਾਂ ਨੇ ਰੱਖਿਆ ਹੋਇਆ ਸੀ, ਪਤਾ ਨਹੀਂ ਕਿੱਥੋਂ ਆਇਆ ਹੋਇਆ, ਕੀ ਨਾਮ ਹੈ, ਨਾ ਉਹਦੀ ਕੋਈ ਵੈਰੀਫਿਕੇਸ਼ਨ ਹੋਈ ਹੋਈ ਹਲੇ ਤੱਕ। ਤੇ ਪਲੀਜ਼ ਉਹਦੇ ਤੇ ਕੋਈ ਕਾਰਵਾਈ ਕੀਤੀ ਜਾਵੇ, ਸਾਡੀ ਤਾਂ ਇਹੀ ਮੰਗ ਹੈ ਜੀ। ਅਸੀਂ ਤਾਂ ਜੀ ਇਹੀ ਚਾਹੁੰਦੇ ਹਾਂ ਕਿ ਪਹਿਲੇ ਬੰਦੇ ਦੀ ਵੈਰੀਫਿਕੇਸ਼ਨ ਕੀਤੀ ਜਾਵੇ, ਹੋ ਸਕਦਾ ਕਿ ਉਹਦਾ ਕੋਈ ਕ੍ਰਿਮੀਨਲ ਰਿਕਾਰਡ ਵੀ ਹੋਵੇ ਤੇ ਜਿਹੜੀ ਬਣਦੀ ਕਾਰਵਾਈ ਹੈ, ਜਿਨ੍ਹਾਂ ਨੇ ਉਹਨੂੰ ਸ਼ਹਿ ਦਿੱਤੀ, ਪਲੱਸ ਜਿਹੜਾ ਉਹ ਭਈਆ ਹੈ, ਜਿਹੜਾ ਹੱਥਾਪਾਈ ਕੀਤੀ ਪਾਪਾ ਨਾਲ, ਉਹਦੇ ਤੇ ਕਾਰਵਾਈ ਕੀਤੀ ਜਾਵੇ ਜੀ।
ਸਰ, ਕੀ ਨਾਮ ਹੈ ਤੁਹਾਡਾ?
ਹੀਰਾ ਲਾਲ ਜੈਨ।
ਕੀ ਗੱਲ ਹੋ ਗਈ ਜੀ?
ਕੋਈ ਗੱਲ ਨਹੀਂ, ਉਹ ਸਾਡੀ ਗਲੀ 'ਚ ਨਾ ਇਹ ਰੋਜ਼ ਚੂਹੇ ਛੱਡ ਦਿੰਦੇ ਨੇ ਬੰਦੇ। ਅੱਜ ਕੁਦਰਤੀ ਉੱਤੋਂ ਫੜ ਲਿਆ ਉਹਨੂੰ। ਮੈਂ ਰੋਕਿਆ ਵੀ ਸੀ ਪਹਿਲੇ ਨੁੱਕੜ ਦੇ ਉੱਤੇ ਵੀ ਸਾਡੀ ਗਲੀ 'ਚ ਨਾ ਚੂਹਾ ਨਾ ਛੱਡਣ ਜਾਈਂ। ਕਹਿੰਦਾ, ਨਹੀਂ ਨਹੀਂ, ਮੈਂ ਅੱਗੇ ਛੱਡ ਕੇ ਆਵਾਂਗਾ। ਮੇਰਾ ਰੋਟੀ ਖਾਣ ਦਾ ਟਾਈਮ ਸੀ, ਮੈਂ ਘਰੇ ਆਉਣ ਲੱਗਿਆ, ਉਹ ਸਾਡੇ ਘਰ ਦੇ ਕੋਲ ਛੱਡਣ ਲੱਗਿਆ ਸੀ। ਮੈਂ ਕਿਹਾ, ਸਾਡੇ ਘਰ ਦੇ ਕੋਲ ਚੂਹਾ ਨਾ ਛੱਡ, ਤੈਨੂੰ ਕਿਹਨੇ ਕਿਹਾ? ਉਹ ਉੱਥੇ ਸ਼ੁਰੂ ਹੋ ਗਿਆ ਮੇਰੇ ਨਾਲ ਬੱਖੀ ਗਰਮਾ ਗਰਮੀ। ਮੈਂ ਕਿਹਾ, ਯਾਰ ਗਰਮੀ ਕਿਉਂ ਖਾਈ ਜਾਂਦਾ, ਤੈਨੂੰ ਕਿਹਨੇ ਕਿਹਾ ਵੀ ਮੇਰੇ ਘਰ ਦੇ ਕੋਲ ਛੱਡ? ਕਹਿੰਦਾ, ਮੈਨੂੰ ਜਰਮਨ ਵਾਲਿਆਂ ਨੇ ਕਿਹਾ। ਮੈਂ ਜਰਮਨ ਵਾਲਾ ਕੌਣ ਹੁੰਦਾ ਮੇਰੇ ਗਲੀ 'ਚ ਚੂਹੇ ਛੁਡਾਉਣ ਵਾਲਾ? ਚੱਲ ਤੂੰ ਜਰਮਨ ਵਾਲਿਆਂ ਨਾਲ ਗੱਲ ਕਰ ਲੈਣਾ। ਮੈਂ ਉਹਦੇ ਘਰੇ ਗਿਆ ਉਹਨੂੰ ਸਮਝਾਉਣ ਵਾਸਤੇ ਵੀ ਭਾਜੀ, ਤੁਸੀਂ ਸਾਡੇ ਘਰੇ ਕਿਉਂ ਛੱਡਣ ਆਏ, ਇਹਨੂੰ ਕਹਿੰਦੇ ਜੇ ਵੀ ਸਾਡੇ ਘਰੇ ਛੱਡ ਗਿਆ।
ਉਹ ਉਹਦੀ ਵੀ ਗੱਲ ਨਹੀਂ ਸੁਣੀ। ਉਹਦੀ ਜਨਾਨੀ ਨੇ ਵੀ ਉਹਨੂੰ ਕਿਹਾ, ਜਰਮਨ ਵਾਲੇ ਦੀ ਜਨਾਨੀ ਨੇ ਵੀ ਤੂੰ ਇਹਨਾਂ ਦੀ ਗਲੀ 'ਚ ਚੂਹੇ ਛੱਡਣ ਕਿਉਂ ਜਾਣਾ, ਤੈਨੂੰ ਕਿਹਾ ਵੀ ਹੈਗਾ, ਆਪਕੋ ਪਤਾ ਨਹੀਂ, ਆਪਕੋ ਪਤਾ ਨਹੀਂ, ਆਪ ਚੁੱਪ ਰਹੋ, ਆਪਕੋ ਪਤਾ ਨਹੀਂ, ਆਪ ਬਾਹਰ ਜਾਓ। ਉਹ ਮਤਲਬ ਇਸ ਤਰ੍ਹਾਂ ਸੀ ਜਿਵੇਂ ਉਹ ਗੁੰਡਾ ਟਾਈਪ ਬੰਦਾ ਹੁੰਦਾ ਨਾ ਜੀ, ਉਸ ਤਰ੍ਹਾਂ।
ਜੀ।
ਉਹ ਸਿੱਧਾ ਹੀ ਉਹਨੇ, ਇਹਨੇ ਮੇਰਾ ਬੇਟਾ ਵੀ ਹੈਗਾ, ਸਿੱਧਾ ਮੇਰੇ ਬੱਖੇ ਪੈ ਗਿਆ, ਲੈ ਕੇ ਸਿੱਧਾ ਖੁੰਝੇ 'ਚ ਵੜ ਗਿਆ ਤੇ ਮੇਰੇ ਇਹਨੇ ਸ਼ੁਰੂ ਹੋ ਗਿਆ ਲੜਾਈ ਝਗੜਾ ਕਰਨਾ।
ਜੀ।
ਉਹ ਮੈਂ ਆਦੇ ਬਚਾਅ ਕਰਨ ਵਾਸਤੇ ਉਹਨਾਂ ਦੀਆਂ ਦੋ ਚਾਰ ਫੋਟੋਆਂ ਵੀ ਉੱਤੋਂ ਟੁੱਟੀਆਂ ਨੇ, ਬਚਾਅ ਤਾਂ ਮੈਂ ਆਦਾ ਕਰਨਾ ਹੀ ਸੀ।
ਜੀ।
ਤੇ
ਕੌਣ ਬੰਦਾ ਕੌਣ ਸੀ? ਉਹਨਾਂ ਦੇ ਕੋਲ ਕੰਮ ਕਰਦਾ?
ਉਹਨਾਂ ਦੇ ਉਹ ਬੰਦਾ ਕੰਮ ਕਰਦਾ ਹੈ, ਉਹਨਾਂ ਦਾ ਨੌਕਰ ਹੈਗਾ ਹੈ, ਉਹਨੂੰ ਹੈ ਨਾ ਮਤਲਬ ਸੈਰ ਸੂਰ ਕਰਵਾਉਂਦਾ ਹੈ।
ਜੀ।
ਉਹ ਬੰਦਾ ਹੈਗਾ ਸੀ, ਉਹ ਭਈਆ ਹੈਗਾ ਹੈ, ਆਪਣੇ ਆਪ ਨੂੰ ਮਤਲਬ ਜ਼ਿਆਦਾ ਸਮਝਦਾ।
ਜੀ।
ਪਤਾ ਨਹੀਂ ਕ੍ਰਿਮੀਨਲ ਹੈਗਾ ਹੈ ਕਿ ਕੌਣ ਹੈਗਾ ਹੈ, ਕੌਣ ਨਹੀਂ, ਸਾਨੂੰ ਨਹੀਂ ਪਤਾ ਉਹਦਾ ਰਿਕਾਰਡ ਕੀ ਹੈਗਾ ਕੀ ਨਹੀਂ ਹੈਗਾ।
ਜੀ।
ਅਜੇ ਵੀ ਉਹ ਸਾਨੂੰ ਧਮਕੀਆਂ ਦਿੰਦਾ ਸੀ। ਵੇਖ, ਮੈਂ ਨਾਂ ਦਾ ਨਹੀਂ ਪਤਾ ਸਾਨੂੰ।
ਕੀ ਨਾਮ ਕੀ ਹੁੰਦਾ, ਨਾਮ ਪਤਾ ਹੈ?
ਅਸੀਂ ਕੀ ਲੈਣਾ ਕਿਸੇ ਨਾਂ ਦਾ, ਨਾ ਅਸੀਂ ਅੱਜ ਤੱਕ ਕਦੇ ਕਿਸੇ ਨਾਲ ਲੜਾਈ ਕੀਤੀ, ਨਾ ਅਸੀਂ ਝਗੜਾ ਕੀਤਾ, ਨਾ ਸਾਡਾ ਕੋਈ ਮੋਲ। ਗਲੀ 'ਚ ਸਾਨੂੰ 70 ਸਾਲ ਹੋ ਗਏ ਰਹਿੰਦੇ ਨੂੰ, ਸਾਡੇ ਨਾਲ ਅੱਜ ਤੱਕ ਕਿਸੇ ਨਾਲ ਕੋਈ ਲੜਾਈ ਹੋਈ ਨਹੀਂ, ਨਾ ਅਸੀਂ ਲੜਾਈ ਕਰੀਏ।
ਜੀ, ਕੀ ਮੰਗ ਕਰਦੇ ਹੋ?
ਹਾਂ, ਕਰਨੇ ਵੀ ਇਸ ਚੀਜ਼ ਦਾ ਇਨਸਾਫ ਤਾਂ ਹੋਣਾ ਚਾਹੀਦਾ ਨਾ। ਦੇਖੋ ਜੀ, ਮੇਰੇ ਸਿਰ 'ਤੇ ਸੱਟਾਂ ਵੱਜੀਆਂ, ਦੋ ਉਂਗਲਾਂ ਮੇਰਾ ਇਸ ਤਰ੍ਹਾਂ ਜਿਵੇਂ ਟੁੱਟ ਗਿਆ ਹੁਣ।
ਜੀ।
ਮੈਂ ਤਾਂ ਕੰਮ ਤੋਂ ਰਹਿ ਜਾਵਾਂਗਾ ਬਿਲਕੁਲ, ਮੈਂ ਕੰਮ ਹੀ ਨਹੀਂ ਕਰ ਸਕਦਾ।